ON SKY ਦੇ ਸਾਰੇ ਦਰਸ਼ਕਾਂ ਨੂੰ ਮੈਂ ਇਹ ਦੱਸਣਾ ਚਾਹਾਂਗਾ ਕਿ ਇਹ ਮੇਰਾ ਸਫ਼ਰ ਜਿਹੜਾ ਹੈ ਅਧਿਆਪਨ ਤੋਂ ਮੀਡੀਆ ਦਾ, ਇਹ ਬੜਾ ਦਿਲਚਸਪ ਵੀ ਹੈ ਤੇ ਲੰਬਾ ਵੀ ਹੈ। ਸ਼ੁਰੂ ਦੇ ਵਿੱਚ ਦੂਰਦਰਸ਼ਨ ਦਾ ਬੜਾ ਬੋਲਬਾਲਾ ਸੀਗਾ, ਹਰ ਕੋਈ ਦੂਰਦਰਸ਼ਨ ਸ਼ਾਮ ਨੂੰ ਲਗਾ ਕੇ ਬੈਠ ਜਾਂਦਾ ਸੀ। ਉਹ ਸੰਗੀਤ ਦੇ ਪ੍ਰੋਗਰਾਮ ਹੁੰਦੇ ਸੀ, ਚਾਹੇ ਖਬਰਾਂ ਹੁੰਦੀਆਂ ਸੀ, ਚਾਹੇ ਕੋਈ ਲੜੀਵਾਰ ਨਾਟਕ ਹੁੰਦਾ ਸੀਗਾ। ਇਹਨਾਂ 'ਚ ਜਦੋਂ ਮੈਂ ਦੂਰਦਰਸ਼ਨ ਦੇ ਪ੍ਰੋਗਰਾਮ ਦੇਖਣੇ ਤਾਂ ਮੈਨੂੰ ਕੁਝ ਉਹਦੇ 'ਚ ਇਕਾਈਆਂ ਨਜ਼ਰ ਆਉਂਦੀਆਂ ਸੀਗੀਆਂ। ਇਹ ਕੁਦਰਤ ਵੱਲੋਂ ਹੀ ਮੈਂ ਕਹਿ ਸਕਦਾ ਹਾਂ ਕਿ ਮੇਰੇ ਸੁਭਾਅ ਦੇ ਵਿੱਚ ਇਹ ਚੀਜ਼ ਹੈ ਕਿ ਜੋ ਉਹਦੇ 'ਚ ਪ੍ਰਸ਼ੰਸਾਯੋਗ ਹੈ ਉਸ ਨੂੰ ਉਸ ਦੇ ਉੱਪਰ ਤਾਂ ਨਜ਼ਰ ਜਾਣੀ ਹੈ, ਜੋ ਉਹਦੇ 'ਚ ਕੋਈ ਕਮੀ ਪੇਸ਼ੀ ਹੈ ਉਸ ਨੂੰ ਨੋਟ ਕਰਨਾ, ਧਿਆਨ 'ਚ ਲਿਆਉਣਾ। ਮੈਂ ਦੱਸਣਾ ਚਾਹਾਂਗਾ ਕਿ ਇੱਕ ਛੋਟਾ ਜਿਹਾ ਇੱਕ ਆਰਟੀਕਲ ਮੈਂ ਲਿਖਿਆ ਸੀਗਾ ਦੂਰਦਰਸ਼ਨ ਦੇ ਪ੍ਰੋਗਰਾਮ ਇੱਕ ਜਾਇਜ਼ਾ, ਤਾਂ ਉਹਦੇ 'ਚ ਉਚਾਰਨ ਦੇ ਉੱਪਰ, ਸ਼ਬਦ ਜੋੜਾਂ ਦੇ ਉੱਪਰ, ਜਿਹੜੀਆਂ ਕੋਈ ਸ਼ਬਦ ਜੋੜਾਂ ਦੀਆਂ ਗਲਤੀਆਂ ਜਾ ਰਹੀਆਂ ਜਾਂ ਜਿਹੜੇ ਐਂਕਰ ਲੋਕ ਨੇ, ਸੰਚਾਲਕ ਲੋਕ ਨੇ, ਚਾਹੇ ਉਹ ਲੜਕੀਆਂ ਸੀਗੀਆਂ ਚਾਹੇ ਲੜਕੇ ਸੀਗੇ, ਉਹ ਉਚਾਰਨ ਦੇ ਪੱਖ ਤੋਂ ਕਈ ਦਫਾ ਗਲਤੀਆਂ ਕਰਦੇ ਸੀਗੇ। ਉਹ ਉਹ ਸ਼ਹਿਰੀ ਉਹਨਾਂ ਦਾ ਜਿਹੜਾ ਪਾਲਣ ਪੋਸ਼ਣ ਉਹ ਉਹਦੇ ਤਹਿਤ ਉਹ ਉਚਾਰਨ ਹੁੰਦਾ ਸੀਗਾ, ਤੇ ਉਸ ਨੂੰ ਕੇਂਦਰ ਦੇ ਵਿੱਚ ਰੱਖ ਕੇ ਉਹ ਆਰਟੀਕਲ ਮੈਂ ਭੇਜਿਆ ਤੇ ਉਹ ਫਟਾਫਟ ਹਫਤੇ ਦੇ ਅੰਦਰ ਅੰਦਰ ਹੀ ਉਹ ਐਡੀਟੋਰੀਅਲ ਪੇਜ ਦੇ ਉੱਪਰ ਛਪ ਗਿਆ। ਤੋ ਉਥੋਂ ਮੈਨੂੰ ਲੱਗਾ ਕਿ ਇਹ ਦਿਲਚਸਪ ਖੇਤਰ ਹੈ ਔਰ ਇਹਦੇ ਤੇ ਕੰਮ ਹੋ ਸਕਦਾ ਹੈ। ਤੋ ਅੱਗੋਂ ਅਖਬਾਰ ਵਾਲਿਆਂ ਨੇ ਵੀ ਦਿਲਚਸਪੀ ਦਿਖਾਈ ਕਿ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਇਹਦੇ ਤੇ ਹੋਰ ਕੰਮ ਕਰੋ, ਜੇ ਤੁਹਾਡੇ ਕੋਲੇ ਸਮਾਂ ਹੈ ਤਾਂ ਤੁਸੀਂ ਸਾਡੇ ਵਾਸਤੇ ਲਗਾਤਾਰ ਲਿਖੋ, ਹਫ਼ਤਾਵਾਰ ਲਿਖੋ। ਤੋ ਇਸ ਤਰ੍ਹਾਂ ਇਹ ਜਿਹੜੀ ਸ਼ੁਰੂਆਤ ਹੈ, ਮੇਰੀ ਦਿਲਚਸਪੀ ਤਾਂ ਸੀ।
ਹਾਂਜੀ।
ਕੁਝ ਉਹਦਾ ਆਧਾਰ ਪਰਿਵਾਰਕ ਵੀ ਹੈਗਾ, ਕਿਉਂਕਿ ਸਾਡਾ ਸਾਰਾ ਪਰਿਵਾਰ ਪੜ੍ਹਿਆ ਲਿਖਿਆ ਸੀਗਾ। ਘਰ ਦੇ ਵਿੱਚ ਸਾਹਿਤਿਕ ਮੈਗਜ਼ੀਨ ਆਉਂਦੇ ਸੀਗੇ, ਜਦੋਂ ਮੈਗਜ਼ੀਨ ਪੜ੍ਹਨੇ ਉਹਨਾਂ ਸਮਿਆਂ ਦੇ ਵਿੱਚ ਸਾਡੇ ਵਾਸਤੇ ਉਹੀ ਮੀਡੀਆ ਸੀਗਾ।
ਜੀ ਜੀ।
ਜਿਹੜੀ ਰਸਾਲਿਆਂ ਦੀ ਪੱਤਰਕਾਰੀ ਹੈ, ਪ੍ਰੀਤ ਲੜੀ ਦਾ ਮੈਂ ਜ਼ਿਕਰ ਵਿਸ਼ੇਸ਼ ਤੌਰ ਤੇ ਕਰਨਾ ਚਾਹਾਂਗਾ। ਉਹ ਮੇਰਾ ਖਿਆਲ ਹੈ ਮੈਂ ਉਦੋਂ ਪੰਜਵੀਂ ਛੇਵੀਂ ਜਮਾਤ ਦੇ ਵਿੱਚ ਹੀ ਸੀਗਾ, ਬੜਾ ਛੋਟੀ ਉਮਰ ਹੁੰਦੀ ਹੈ ਉਹ। ਉਹ ਪ੍ਰੀਤ ਲੜੀ ਮੈਂ ਉਦੋਂ ਹੀ ਪੜ੍ਹਨਾ ਸ਼ੁਰੂ ਕਰ ਦਿੱਤਾ ਸੀਗਾ। ਤਾਂ ਕਿਤੇ ਇਹ ਚੀਜ਼ਾਂ ਉਹਦੀ ਉਹਦੀ ਜਿਹੜੀ ਪਿੱਠ ਭੂਮੀ ਹੈ ਜਾਂ ਪਿਛੋਕੜ ਦੇ ਵਿੱਚ ਇਹ ਚੀਜ਼ਾਂ ਪਈਆਂ ਹੋਈਆਂ ਨੇ। ਤੋ ਅੱਗੋਂ ਅਖਬਾਰ ਨੇ ਵੀ ਖੁੱਲ੍ਹ ਦਿਲੀ ਦਿਖਾਈ, ਉਹ ਅਜੀਤ ਦੇ ਵਿੱਚ ਹੀ ਉਹ ਆਰਟੀਕਲ ਛਪਿਆ ਸੀਗਾ, ਉਹਨਾਂ ਨੇ ਵੀ ਖੁੱਲ੍ਹ ਦਿਲੀ ਦਿਖਾਈ ਕਿ ਤੁਸੀਂ ਰੈਗੂਲਰ ਲਿਖੋ, ਜੇ ਤੁਸੀਂ ਸਮਾਂ ਕੱਢ ਸਕਦੇ ਹੋ ਤੇ ਸਾਡੇ ਲਈ ਹਫ਼ਤਾਵਾਰ ਲਿਖੋ। ਤੋ ਇਸ ਤਰ੍ਹਾਂ ਇਹ ਕੋਈ ਸਾਲ ਕੁ ਦਾ ਸਮਾਂ ਹੈਗਾ, ਮੈਂ ਵੀ ਮਿਹਨਤ ਕਰਦਾ ਗਿਆ ਤੋ ਉਹ ਲਗਾਤਾਰ ਆਰਟੀਕਲ ਜਿਹੜੇ ਛਪਦੇ ਗਏ, ਤੋ ਇੱਕ ਰਾਹ ਰਸਤਾ ਜਿਹੜਾ ਉਹ ਉਹ ਬਣਦਾ ਗਿਆ।
ਬਣਦਾ ਗਿਆ,
ਤੇ ਫਾਦਰ ਸਾਹਿਬ ਪੰਜਾਬੀ ਦੇ ਅਧਿਆਪਕ ਸੀਗੇ।
ਅਧਿਆਪਕ ਸੀ,
ਇਹ ਗੱਲ ਤਾਂ ਉੱਥੋਂ ਹੀ ਬਚਪਨ ਤੋਂ ਹੀ ਸ਼ੁਰੂ ਹੋ ਗਈ, ਤੋ ਇੱਕ ਮਾਹੌਲ ਮਿਲ ਜਾਂਦਾ ਹੈ।
ਮਾਹੌਲ ਮਿਲਿਆ ਉਹ,
ਅੱਗੇ ਚੱਲ ਕੇ ਜਿਹੜੀ ਮੇਰੀ ਹਮਸਫਰ ਹੈ ਪ੍ਰੋਫੈਸਰ ਕਵਲਜੀਤ ਕੌਰ, ਤੋ ਇਹ ਤਾਂ ਮੇਰਾ ਖਿਆਲ ਵਿਆਹ ਤੋਂ ਬਾਅਦ ਦੀਆਂ ਗੱਲਾਂ ਨੇ, ਤੇ ਉਹਨਾਂ ਦਾ ਵੀ ਇੱਕ ਸਹਿਯੋਗ ਜਾਂ ਇੱਕ ਜਿਹੜਾ ਦਿਸ਼ਾ ਨਿਰਦੇਸ਼ ਹੈ, ਇੱਕ ਸਲਾਹ ਮਸ਼ਵਰਾ ਹੈ। ਤੋ ਜਦੋਂ ਇਹ ਕਾਲਮ ਜਾਂ ਮੈਂ ਮੀਡੀਆ ਦੇ ਨਾਲ ਜੁੜਨ ਦੇ ਜਿਹੜੇ ਆਸਾਰ ਸੀਗੇ ਬਣੇ ਜਾਂ ਮੇਰੀ ਦਿਲਚਸਪੀ ਉਹਨਾਂ ਨੇ ਦੇਖੀ, ਤਾਂ ਅਸੀਂ ਘਰ ਦੇ ਵਿੱਚ ਅਕਸਰ ਪ੍ਰੋਗਰਾਮ ਦੇ ਬਾਰੇ ਚ ਮੈਂ ਸਿੱਧਾ ਨਹੀਂ ਲਿਖਦਾ, ਅਸੀਂ ਪਹਿਲਾਂ ਡਿਸਕਸ ਕਰ ਲੈਂਦੇ ਹਾਂ। ਉਹਨਾਂ ਦੀ ਉਹ ਆਪਣੇ ਨਜ਼ਰੀਏ ਤੋਂ ਗੱਲ ਕਰਦੇ ਨੇ, ਮੈਂ ਆਪਣੇ ਨਜ਼ਰੀਏ ਤੋਂ ਗੱਲ ਕਰਦਾ ਹਾਂ।
ਜੀ ਜੀ
ਤੋ ਉਹਦੇ ਚੋਂ ਜੋ ਸਾਨੂੰ ਲੱਗਦਾ ਹੈ ਕਿ ਇੱਕ ਸਹੀ ਤੇ ਸੰਤੁਲਿਤ ਜਿਹੜੀ ਪਹੁੰਚ ਹੈ, ਅਪਰੋਚ ਹੈ, ਸੋਚ ਹੈ, ਉਹ ਲੈ ਕੇ ਮੈਂ ਲਿਖਣ ਦੀ ਕੋਸ਼ਿਸ਼ ਕਰਦਾ ਰਿਹਾ। ਤਾਂ ਉਹਨਾਂ ਦੀ ਕਹਿ ਸਕਦੇ ਹੱਲਾਸ਼ੇਰੀ ਦੇ ਨਾਲ ਇਹ ਚੀਜ਼ ਜਿਹੜੀ ਹੈ ਅੱਗੇ ਤੋਂ ਅੱਗੇ ਵੱਧਦੀ ਗਈ।
ਜੀ
ਸੀ ਮੈਨੂੰ ਇਹਦੇ 'ਚ ਕੋਈ ਝਿਜਕ ਨਹੀਂ ਹੈਗੀ। ਮੈਂ ਓਪਨਲੀ ਇਦਾਂ ਜਿਹੜੀਆਂ ਮੇਰੇ ਨਾਲ ਇੰਟਰਵਿਊ ਹੁੰਦੀਆਂ ਨੇ ਕੋਈ, ਚਾਹੇ ਉਹ ਪ੍ਰਿੰਟ ਮੀਡੀਆ 'ਚ ਹੁੰਦੀਆਂ ਨੇ, ਚਾਹੇ ਇਲੈਕਟ੍ਰੋਨਿਕ ਦੇ ਉੱਪਰ, ਤਾਂ ਮੈਂ ਆਪਣੀਆਂ ਲਿਖਤਾਂ ਦੇ ਵਿੱਚ ਵੀ ਕਈ ਵਾਰ ਇਹ ਗੱਲ ਕਹਿ ਦਿੰਦਾ ਕਿ ਜਿਹੜੀ ਆਲੋਚਨਾ ਕਰਨੀ ਹੈ, ਉਹ ਖੇਤਰ ਚਾਹੇ ਕੋਈ ਵੀ ਹੋਵੇ, ਇਹ ਬੜਾ ਕਠਿਨ ਕਾਰਜ ਹੈਗਾ, ਬੜਾ ਔਖਾ ਕੰਮ ਹੈ ਔਰ ਲਗਾਤਾਰ ਕਰਨੀ। ਆਪਣੇ ਕਾਲਮ ਦੇ ਵਿੱਚ ਜਿਸ ਦੀ ਮੈਂ ਤਾਰੀਫ ਕਰਾਂਗਾ, ਉਹ ਬਹੁਤ ਖੁਸ਼। ਮੈਨੂੰ ਜਦੋਂ ਇਸ ਤਰ੍ਹਾਂ ਦੀ ਕੋਈ ਗੱਲ ਜਾਂਦੀ ਹੈ ਤੇ ਬਹੁਤ ਸਾਰੇ ਫੋਨ ਆਉਂਦੇ ਨੇ, ਪਹਿਲਾਂ ਚਿੱਠੀਆਂ ਆਉਂਦੀਆਂ ਹੁੰਦੀਆਂ ਸੀਗੀਆਂ, ਅੱਜ ਕੱਲ ਮੈਸੇਜ ਆਉਂਦੇ ਨੇ ਕਿ ਉਹ ਖੁਸ਼ ਹੁੰਦੇ ਨੇ। ਜਿਸ ਦੀ ਆਲੋਚਨਾ ਹੁੰਦੀ ਹੈ, ਬੜਾ ਸੁਭਾਵਿਕ ਹੈ ਕਿ ਉਹ ਇਰੀਟੇਟ ਵੀ ਹੋਏਗਾ, ਉਹ ਮੇਰੇ ਪ੍ਰਤੀ ਉਹ ਗੁੱਸਾ ਗਿਲਾ ਵੀ ਪ੍ਰਗਟਾਏਗਾ। ਉਹ ਗੁੱਸਾ ਗਿਲਾ ਪ੍ਰਗਟਾਉਣ ਦਾ ਹਰ ਇੱਕ ਦਾ ਢੰਗ ਤਰੀਕਾ ਵੀ ਵੱਖ-ਵੱਖ ਹੁੰਦਾ ਹੈ। ਕੋਈ ਚੁੱਪ ਰਹਿ ਕੇ ਗੁੱਸਾ ਗਿਲਾ ਪ੍ਰਗਟਾਉਂਦਾ ਹੈ, ਕੋਈ ਤਿੱਖੇ ਰੂਪ ਦੇ ਵਿੱਚ ਪ੍ਰਤੀਕਰਮ ਦਿੰਦਾ ਹੈ। ਸੋ ਇਹ ਜਿਵੇਂ ਤੁਸੀਂ ਗੱਲ ਕੀਤੀ ਹੈ ਕੌੜੀਆਂ ਮਿੱਠੀਆਂ ਯਾਦਾਂ, ਇਹ ਬੜੀ ਲੰਬੀ ਕਹਾਣੀ ਹੈਗੀ ਹੈ, ਕਿਉਂਕਿ ਚੌਂਤੀ ਸਾਲ ਦਹਾਕਿਆਂ ਤੱਕ ਕੋਈ ਕਾਲਮ ਲਿਖਣਾ, ਅਖਬਾਰ ਦੇ ਨਾਲ ਜੁੜਨਾ ਔਰ ਇਲੈਕਟ੍ਰੋਨਿਕ ਮੀਡੀਆ ਦੇ ਨਾਲ ਜੁੜਨਾ, ਇਹ ਇੱਕ ਮੈਨੂੰ ਖੁਸ਼ੀ ਤੇ ਤਸੱਲੀ ਦਾ ਅਹਿਸਾਸ ਵੀ ਹੁੰਦਾ ਹੈ, ਲੇਕਿਨ ਨਾਲ ਨਾਲ ਮੈਨੂੰ ਕਈ ਦਫਾ ਬੜੀ ਮਾਯੂਸੀ ਵੀ ਹੁੰਦੀ ਹੈ ਕਿ ਕਈ ਲੋਕਾਂ ਨੇ ਜਿਹੜਾ ਉਹ ਬੜਾ ਅਜੀਬ ਕਿਸਮ ਦਾ ਔਰ ਬੜਾ ਤਿੱਖੇ ਪ੍ਰਤੀਕਰਮ ਦਿੱਤੇ। ਬਹੁਤ ਸਾਰੇ ਡਾਇਰੈਕਟਰ ਇੱਥੇ ਆਏ ਨੇ ਜਿਨ੍ਹਾਂ ਨੇ ਕੱਲ ਪਰਸੋਂ ਵੀ ਅਸੀਂ ਇੱਕ ਦੋ ਇਹੀ ਕਿਤਾਬ ਪ੍ਰੈਸ ਕਲੱਬ ਦੇ ਵਿੱਚ ਰਿਲੀਜ਼ ਕਰ ਰਹੇ ਸੀ, ਉੱਥੇ ਉਹ ਸ਼ਾਮਲ ਹੋਏ ਤੇ ਇਹ ਗੱਲਾਂ ਉੱਥੇ ਖੁੱਲੇ ਰੂਪ ਦੇ ਵਿੱਚ ਹੋਈਆਂ ਕਿ ਇਹ ਆਲੋਚਨਾ ਕਰਦੇ ਸੀਗੇ, ਅਸੀਂ ਇਹਨਾਂ ਦੀ ਆਲੋਚਨਾ ਨੂੰ ਪੋਜ਼ਿਟਿਵਲੀ ਲੈਂਦੇ ਸੀਗੇ, ਜੇ ਕੋਈ ਕਮੀ ਪੇਸ਼ੀ ਸੀਗੀ ਉਹ ਅਗਲੇ ਪ੍ਰੋਗਰਾਮ ਦੇ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਕਰਦੇ ਸੀਗੇ। ਸੋ ਇਹ ਵਰਲਡ ਵਾਈਡ ਹੈਗੀ ਹੈ। ਮੈਂ ਕਹਿ ਸਕਦਾ ਕਿ ਜਿੰਨੇ ਕੁ ਮੇਰੇ ਦੋਸਤ ਬਣੇ ਨੇ, ਉਨੇ ਕੁ ਮੇਰੇ ਮੈਨੂੰ ਹੁਣ ਉਹ ਸ਼ਬਦ ਵਰਤਣ ਦੇ ਵਿੱਚ ਕੋਈ ਸੰਕੋਚ ਨਹੀਂ ਕਿ ਉਨੇ ਕੁ ਦੁਸ਼ਮਣ ਵੀ ਮੇਰੇ ਬਣੇ।
ਦੁਸ਼ਮਣ ਵੀ ਬਣੇ।
ਮੈਂ ਜਿੰਨਾ ਵੀ ਸਮਾਂ, ਲੰਬਾ ਸਮਾਂ ਹੋ ਗਿਆ ਲਿਖਦੇ ਨੂੰ, ਬੜਾ ਇੱਕ ਤਾਂ ਇਹ ਹੈ ਕਿ ਖੁੱਲ ਕੇ ਲਿਖਿਆ ਹੈ, ਜੋ ਮੇਰਾ ਮਨ ਕਹਿੰਦਾ ਹੈ, ਜੋ ਮੇਰੀ ਜ਼ਮੀਰ ਕਹਿੰਦੀ ਹੈ, ਮੈਂ ਉਹ ਲਿਖਿਆ ਹੈ ਔਰ ਖਾਸ ਤੌਰ ਤੇ ਪਾਠਕ ਦੇ ਪਰਿਵਾਰ ਦੇ ਨਜ਼ਰੀਏ ਤੋਂ ਲਿਖਿਆ ਹੈ। ਇੱਕ ਪਾਠਕ, ਇੱਕ ਦਰਸ਼ਕ ਘਰ ਬੈਠਾ ਹੈ, ਉਹ ਆਪਣੇ ਪਰਿਵਾਰ 'ਚ ਬੈਠਾ ਪ੍ਰੋਗਰਾਮ ਦੇਖ ਰਿਹਾ ਹੈ, ਉਹਦੇ ਤੇ ਕੀ ਪ੍ਰਭਾਵ ਜਾ ਰਿਹਾ ਹੈ, ਚੰਗਾ ਜਾ ਰਿਹਾ ਹੈ, ਮਾੜਾ ਜਾ ਰਿਹਾ ਹੈ, ਪ੍ਰੋਗਰਾਮ ਮਿਆਰੀ ਹੈ, ਗੈਰ ਮਿਆਰੀ ਹੈ, ਉਹ ਸਮਾਜਿਕ ਨੁਕਤਾ ਨਜ਼ਰੀਏ ਤੋਂ, ਕਦਰਾਂ ਕੀਮਤਾਂ ਦੇ ਨੁਕਤਾ ਨਜ਼ਰੀਏ ਤੋਂ। ਸੋ ਮੇਰੀ ਜਿਹੜੀ ਪਹੁੰਚ ਹੈ ਉਹ ਇਹ ਰਹੀ ਹੈ। ਉਹਦੇ 'ਚ ਕਿਸੇ ਨੂੰ ਉਹ ਆਲੋਚਨਾ ਚੰਗੀ ਲੱਗਦੀ ਰਹੀ ਹੈ, ਬੁਰੀ ਲੱਗਦੀ ਰਹੀ ਹੈ, ਮੈਂ ਇਹਦੀ ਫਿਰ ਬਹੁਤੀ ਫਿਕਰ ਨਹੀਂ ਕੀਤੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।